ਹਾਂਜੀ ਦੋਸਤੋ, ਅੱਜ ਗੱਲ ਕਰਦੇ ਹਾਂ ਜੀ ਪੀ ਟ੍ਰਿਪਲ ਐਸ ਬੀ ਬੋਰਡ ਨੇ ਇੱਕ ਸ਼ੁੱਧੀ ਪੱਤਰ ਦਾ ਅਪਡੇਟ ਕੀਤਾ, ਕਿਹੜੀ ਪੋਸਟ ਦਾ ਜੀ, ਚਲੋ ਚੈੱਕ ਕਰਦੇ ਹਾਂ। ਉਸ ਤੋਂ ਪਹਿਲਾਂ ਸੇਮ ਰਿਕੁਐਸਟ, ਵੀਡੀਓ ਨੂੰ ਲਾਈਕ, ਸ਼ੇਅਰ। ਅਗਰ ਤੁਸੀਂ ਕਿਸੇ ਵੀ ਗਵਰਨਮੈਂਟ ਜੋਬ ਦਾ ਨੋਟੀਫਿਕੇਸ਼ਨ ਜਾਂ ਪੀ ਟ੍ਰਿਪਲ ਐਸ ਬੀ ਬੋਰਡ ਦਾ ਨੋਟੀਫਿਕੇਸ਼ਨ ਆਪਣੇ ਫੋਨ ਤੇ ਇਦਾਂ ਹੀ ਚਾਹੁੰਦੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਦੋਸਤੋ, ਉਹਨਾਂ ਨੇ ਲਿਖਿਆ, ਦੇਖੋ ਜੀ, ਉਹਨਾਂ ਨੇ ਪੰਜਾਬ ਨੂੰ ਸੀਨੀਅਰ ਸਕੇਲ ਸਟੈਨੋਗ੍ਰਾਫਰ ਦੀ ਸਿੱਧੀ ਭਰਤੀ ਕਰਨ ਲਈ ਦੋ ਅਸਾਮੀਆਂ ਦੀ ਤਜਵੀਜ਼ ਨੂੰ ਵਾਪਸ ਲੈਣ ਦਾ ਫੈਸਲਾ ਲਿਆ ਗਿਆ। ਬਾਈ ਦੋਸਤੋ, ਐਡਵਰਟਾਈਜ਼ ਸੱਤ ਆਫ ਦੋ ਹਜ਼ਾਰ ਤੇਈ ਰਾਹੀਂ ਸੀਨੀਅਰ ਸਕੇਲ ਸਟੈਨੋਗ੍ਰਾਫਰ ਦੀਆਂ vacancy ਕੱਢੀ ਸੀ ਇਹਨਾਂ ਨੇ, ਠੀਕ ਹੈ, ਪੀ ਟ੍ਰਿਪਲ ਐਸ ਬੀ ਨੇ। ਤੇ ਕਿੰਨੀਆਂ ਵੈਕੈਂਸੀਆਂ ਸੀ? ਦੋ ਵੈਕੈਂਸੀਆਂ ਸੀ। ਉਹਨਾਂ ਨੂੰ ਤੁਰੰਤ ਵਾਪਸ ਲੈਣ ਦਾ ਫੈਸਲਾ ਕੀਤਾ ਗਿਆ ਹੈ। ਦੇਖੋ, withdraw ਕੀਤੀ ਜਾਂਦੀ ਹੈ, ਠੀਕ ਹੈ ਜੀ, ਇਹ ਐਡਵਰਟਾਈਜ਼। ਤੇ ਬਾਕੀ ਦਾ ਐਡਵਰਟਾਈਜ਼ ਸੱਤ ਆਫ ਦੋ ਹਜ਼ਾਰ ਤੇਈ ਜੂਨੀਅਰ ਸਕੇਲ ਸਟੈਨੋਗ੍ਰਾਫਰ ਤੇ ਸਟੈਨੋਟਾਈਪਿਸਟਾਂ ਦੀ ਭਰਤੀ ਉੱਦਾਂ ਹੀ ਰਹੇਗੀ, ਠੀਕ ਹੈ। ਸਿਰਫ ਉਹਨਾਂ ਨੇ ਆਪਣੇ ਸੀਨੀਅਰ ਸਕੇਲ ਸਟੈਨੋਗ੍ਰਾਫਰ ਦੀ vacancy ਨੂੰ ਵਾਪਸ ਲਿਆ। ਬਾਕੀ ਜੋ ਐਡਵਰਟਾਈਜ਼ ਸੱਤ ਆਫ ਦੋ ਹਜ਼ਾਰ ਤੇਈ ਵਿੱਚ ਜੂਨੀਅਰ ਸਕੇਲ ਸਟੈਨੋਗ੍ਰਾਫਰ ਦੀ ਅਸਾਮੀ ਸੇਮ ਰਹੇਗੀ, ਠੀਕ ਹੈ। ਐਡਵਰਟਾਈਜ਼ ਦੇ ਹਿਸਾਬ ਨਾਲ ਸਟੈਨੋਗਰਾ ਸਟੈਨੋਟਾਈਪਿਸਟਾਂ ਦੀ ਭਰਤੀ ਉਹੀ ਰਹੇਗੀ, ਠੀਕ ਹੈ। ਇਸ ਕਰਕੇ ਉਮੀਦਵਾਰ ਇਸ ਐਡਵਰਟਾਈਜ਼ਮੈਂਟ ਦੀ ਤਾਜ਼ਾ ਜਾਣਕਾਰੀ ਲਈ ਬੋਰਡ ਦੀ ਵੈਬਸਾਈਟ ਸਮੇਂ-ਸਮੇਂ ਚੈੱਕ ਕਰਦੇ ਰਹਿਣ। ਬਈ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਇੱਦਾਂ ਹੀ ਤੁਹਾਨੂੰ ਪੀ ਟ੍ਰਿਪਲ ਐਸ ਬੀ ਬੋਰਡ ਦਾ ਕੋਈ ਵੀ ਨੋਟੀਫਿਕੇਸ਼ਨ ਮਿਲਦਾ ਰਹੇਗਾ, ਠੀਕ ਹੈ ਜੀ। ਤੇ ਬਸ ਇਹੀ ਨੋਟੀਫਿਕੇਸ਼ਨ ਸੀ। ਚਲੋ, ਜੇ ਵੀਡੀਓ ਵਧੀਆ ਲੱਗੀ ਤਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦੇਣਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਇਦਾਂ ਹੀ ਕਿਸੇ ਵੀ ਗਵਰਨਮੈਂਟ ਜੌਬ ਦੇ ਨੋਟੀਫਿਕੇਸ਼ਨ ਵਾਸਤੇ ਜਾਂ ਪੀ ਟ੍ਰਿਪਲ ਐਸ ਬੀ ਬੋਰਡ ਦੇ ਨੋਟੀਫਿਕੇਸ਼ਨ ਵਾਸਤੇ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਬ ਤੱਕ ਧੰਨਵਾਦ ਜੀ।